Hallelujah, hallelujah, hallelujah. तारीफ करेंगे सब जन परमेश्वर के नाम की, जोर से, जोर से, ਹਾਲੇਲੂਇਆ। ਪਾਸਟਰ ਜੀ, ਇਸ ਸਿਸਟਰ ਦਾ ਨਾਮ ਬਲਵਿੰਦਰ ਕੌਰ ਹੈ। ਇਹ ਸਿਸਟਰ ਮਾਨੋਚਾਹਲ ਤਰਨਤਾਰਨ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹ ਸਿਸਟਰ ਇੱਕੀ ਅਗਸਤ ਨੂੰ ਘਰ ਵਿੱਚ ਆਪਣਾ ਕੰਮ ਕਰਕੇ ਕਮਰੇ ਵਿੱਚ ਗਏ ਤਾਂ ਅਚਾਨਕ ਬੇਹੋਸ਼ ਹੋ ਗਏ। ਤਾਂ ਇਹਨਾਂ ਦੇ ਭਰਾ ਤੇ ਬੇਟੀਆਂ ਨੇ ਡਾਕਟਰ ਨੂੰ ਬੁਲਾਇਆ, ਪਰ ਇਸ ਸਿਸਟਰ ਦੀ ਹਾਲਤ ਦੇਖ ਕੇ ਡਾਕਟਰ ਵੀ ਚੈੱਕਅਪ ਕਰਨ ਤੋਂ ਡਰ ਰਿਹਾ ਸੀ ਕਿ ਉਹ ਪੂਰੀ ਤਰ੍ਹਾਂ ਕੋਈ ਗਰੰਟੀ ਨਹੀਂ ਦੇ ਸਕਦਾ। ਕਲੀਸਿਆ, ਜੋ ਡਾਕਟਰ ਇਸ ਸਿਸਟਰ ਦੇ ਘਰ ਆਇਆ, ਉਹ ਇਹਨਾਂ ਦੇ ਪਿੰਡ ਦਾ ਹੀ ਡਾਕਟਰ ਸੀ ਜੋ ਘਰ ਦੇ ਨੇੜੇ ਰਹਿੰਦਾ ਸੀ। ਉਹ ਡਾਕਟਰ ਮਸੀਹ ਵਿੱਚ ਨਹੀਂ ਸੀ, ਪਰ ਉਹ ਇਸ ਭੈਣ ਤੇ ਪੂਰੇ ਪਰਿਵਾਰ ਦੇ ਪ੍ਰਭੂ ਮਸੀਹ ਵਿੱਚ ਵਿਸ਼ਵਾਸ ਨੂੰ ਜਾਣਦਾ ਸੀ। ਤਾਂ ਉਸ ਡਾਕਟਰ ਨੇ ਹੀ ਇਸ ਭੈਣ ਦੀ ਬੇਟੀ ਨੂੰ ਕਿਹਾ ਕਿ ਤੁਸੀਂ ਚਰਚ ਭਵਨ ਦਾ ਅਨੋਇੰਟਿੰਗ ਆਇਲ ਨਹੀਂ ਲਗਾਇਆ। ਤਾਂ ਇਸ ਸਿਸਟਰ ਦੀ ਬੇਟੀ ਨੇ ਘਰ ਵਿੱਚ ਪਿਆ ਚਰਚ ਭਵਨ ਦਾ ਅਨੋਇੰਟਿੰਗ ਆਇਲ ਇਸ ਸਿਸਟਰ ਤੇ ਅਪਲਾਈ ਕੀਤਾ, ਤਾਂ ਇਸ ਸਿਸਟਰ ਨੂੰ ਦੋ ਮਿੰਟ ਬਾਅਦ ਹੀ ਹੋਸ਼ ਆ ਗਈ। ਹਾਲੇਲੂਇਆ। ਇਸ ਸਿਸਟਰ ਦੀ ਬੇਟੀ ਨੇ ਕਿਹਾ ਕਿ ਮੰਮੀ ਦੀ ਹਾਲਤ ਦੇਖ ਕੇ ਅਸੀਂ ਘਬਰਾ ਗਏ ਸੀ, ਅਸੀਂ ਹੀ ਅਨੋਇੰਟਿੰਗ ਆਇਲ ਅਪਲਾਈ ਕਰ ਦਿੰਦੇ ਤਾਂ ਸ਼ਾਇਦ ਤੁਹਾਨੂੰ ਵੀ ਬੁਲਾਉਣ ਦੀ ਲੋੜ ਨਾ ਪੈਂਦੀ। ਜਦ ਇਸ ਸਿਸਟਰ ਨੂੰ ਹੋਸ਼ ਆਇਆ ਤਾਂ ਫਿਰ ਡਾਕਟਰ ਨੇ ਵੀ ਇਸ ਸਿਸਟਰ ਦਾ ਚੈੱਕਅਪ ਕੀਤਾ ਤੇ ਇੰਜੈਕਸ਼ਨ ਲਗਾਇਆ। ਇਹ ਸਿਸਟਰ ਦੀ ਬੇਟੀਆਂ ਨੇ ਉਸੇ ਵਕਤ ਚਰਚ ਭਵਨ ਵਿੱਚ ਵੀ ਕਾਲ ਕੀਤੀ ਤੇ ਸਾਰੀ ਪ੍ਰੋਬਲਮ ਪਾਸਟਰ ਜੀ ਨੂੰ ਦੱਸੀ। ਇਸ ਭੈਣ ਨੇ ਵਿਸ਼ਵਾਸ ਕੀਤਾ ਕਿ ਘਰ ਵਿੱਚ ਹੀ ਪਾਸਟਰ ਜੀ ਦੁ- ਜੀ ਦੇ ਦੁਆਰਾ ਪ੍ਰੇ ਕਰਨ ਦੇ ਨਾਲ ਮੈਂ ਪ- ਪਰਮੇਸ਼ਵਰ ਮੈਨੂੰ ਚੰਗਿਆ ਕਰੇਗਾ। ਅਗਲੇ ਦਿਨ ਬਾਈ ਅਗਸਤ ਨੂੰ ਜਦੋਂ ਇਹ ਸਿਸਟਰ ਉੱਠੇ ਤਾਂ ਇਹਨਾਂ ਦੀ ਬੇਟੀ ਨੇ ਚਾਹ ਪੀਣ ਲਈ ਇਹਨਾਂ ਨੂੰ ਉੱਠਣ ਲਈ ਕਿਹਾ। ਬਹੁਤ ਕੋਸ਼ਿਸ਼ ਕਰਨ ਤੇ ਵੀ ਇਸ ਸਿਸਟਰ ਕੋਲੋਂ ਉੱਠਿਆ ਨਾ ਗਿਆ ਤੇ ਇਸ ਸਿਸਟਰ ਦੀ ਖੱਬੇ ਪਾਸੇ ਦੀ ਲੱਤ ਬਾਂਹ ਹਿੱਲ ਨਹੀਂ ਸੀ ਰਹੀ ਤੇ ਨਾ ਹੀ ਖੱਬੇ ਪਾਸੇ ਦੀ ਅੱਖ ਤੋਂ ਹੀ ਦਿਖ ਰਿਹਾ ਸੀ। ਇਸ ਸਿਸਟਰ ਨੇ ਆਪਣੀ ਬੇਟੀ ਨੂੰ ਦੱਸਿਆ ਕਿ ਮੈਨੂੰ ਅੱਖ ਤੋਂ ਦਿਖ ਨਹੀਂ ਰਿਹਾ ਤੇ ਨਾ ਹੀ ਮੇਰਾ ਪਾਸਾ ਹਿੱਲ ਰਿਹਾ ਹੈ। ਤਾਂ ਇਸ ਸਿਸਟਰ ਦੀ ਬੇਟੀ ਨੇ ਵਿਸ਼ਵਾਸ ਨਾਲ ਕਿਹਾ ਕਿ ਮੰਮੀ, ਤੁਸੀਂ ਫਿਕਰ ਨਾ ਕਰੋ, ਜਿਹਨੇ ਤੁਹਾਡੀ ਰੋਸ਼ਨੀ ਲਈ ਹੈ ਪਰਮੇਸ਼ਵਰ ਆਪਣੇ ਆਪ ਉਸ ਕੋਲੋਂ ਵਾਪਿਸ ਲੈ ਕੇ ਤੁਹਾਨੂੰ ਦੇਵੇਗਾ। ਇਸ ਸਿਸਟਰ ਦੀ ਬੇਟੀ ਨੇ ਇਸ ਸਿਸਟਰ ਦੀ ਬੇਟੀ ਨੇ ਚਰਚ ਭਵਨ ਵਿੱਚ ਕਾਲ ਕਰਕੇ ਪਾਸਟਰ ਜੀ ਨੂੰ ਇਸ ਸਿਸਟਰ ਦੀ ਹਾਲਤ ਬਾਰੇ ਦੱਸਿਆ ਤਾਂ ਪਰਮੇਸ਼ਵਰ ਦੇ ਦਾਸ ਨੇ ਪ੍ਰੋਫੈਟਿਕ ਵਰਡ ਦਿੱਤੇ ਕਿ ਫਿਕਰ ਨਾ ਕਰੋ, ਇਹ ਭੈਣ ਬਿਲਕੁਲ ਠੀਕ ਹੈ ਤੇ ਦਿਨ ਵਿੱਚ ਤਿੰਨ ਵਾਰ ਚਰਚ ਭਵਨ ਤੋਂ ਪ੍ਰਾਰਥਨਾ ਕਰਵਾਉਣ ਲਈ ਕਿਹਾ ਤੇ ਬਾਰ-ਬਾਰ ਘਰ ਵਿੱਚ ਅਨੋਇੰਟਿੰਗ ਆਇਲ ਸਿਸਟਰ ਦੇ ਸਾਰੇ ਪਾਸੇ।
ਤੇ ਲਗਾਉਣ ਲਈ ਕਿਹਾ। ਇਸ ਸਿਸਟਰ ਦੀ ਬੇਟੀ ਨੇ ਪਰਮੇਸ਼ਵਰ ਦੇ ਦਾਸ ਦੇ ਪ੍ਰੋਫੈਟਿਕ ਵਰਡਾਂ ਨੂੰ ਗ੍ਰਹਿਣ ਕੀਤਾ ਤੇ ਦਿਨ ਵਿੱਚ ਲਗਾਤਾਰ ਤਿੰਨ ਵਾਰ ਪ੍ਰਾਰਥਨਾ ਕਰਵਾਉਂਦੇ ਰਹੇ ਤੇ ਅਨੋਇੰਟਿੰਗ ਆਇਲ ਇਸ ਸਿਸਟਰ ਦੇ ਇੱਕ ਪਾਸੇ ਤੇ ਅਪਲਾਈ ਕਰਦੇ ਰਹੇ। ਪਿਛਲੇ ਹਫਤੇ ਸੰਡੇ ਜਦੋਂ ਚਰਚ ਭਵਨ ਵਿੱਚ ਮੀਟਿੰਗ ਚੱਲ ਰਹੀ ਸੀ, ਤਾਂ ਇਸ ਸਿਸਟਰ ਦਾ ਸਾਰਾ ਮਨ ਚਰਚ ਭਵਨ ਵਿੱਚ ਹੀ ਸੀ ਤੇ ਇਸ ਸਿਸਟਰ ਦੇ ਫੈਮਿਲੀ ਮੈਂਬਰਸ ਨੇ ਕਿਹਾ ਕਿ ਅਸੀਂ ਤੁਹਾਨੂੰ ਆਟੋ ਵਿੱਚ ਚਰਚ ਭਵਨ ਵਿੱਚ ਲੈ ਜਾਂਦੇ ਹਾਂ। ਪਰ ਇਸ ਸਿਸਟਰ ਨੂੰ ਪਰਮੇਸ਼ਵਰ ਯਿਸੂ ਮਸੀਹ ਤੇ ਵਿਸ਼ਵਾਸ ਸੀ। ਇਸ ਸਿਸਟਰ ਨੇ ਵਿਸ਼ਵਾਸ ਨਾਲ ਕਿਹਾ ਕਿ ਚਰਚ ਭਵਨ ਵਿੱਚ ਮੈਂ ਆਪਣੀਆਂ ਲੱਤਾਂ ਨਾਲ ਤੁਰ ਕੇ ਤੇ ਪੂਰੀ ਅੱਖਾਂ ਦੀ ਰੋਸ਼ਨੀ ਨਾਲ ਹੀ ਜਾਵਾਂਗੀ। ਇਹ ਸਿਸਟਰ ਦੱਸਦੇ ਹਨ ਕਿ ਉਸੇ ਦਿਨ, ਸੰਡੇ ਵਾਲੇ ਦਿਨ ਦੁਪਹਿਰ ਦੇ ਸਮੇਂ ਇਸ ਸਿਸਟਰ ਨੂੰ ਆਪਣੀ ਅੱਖ ਤੇ ਭਾਰ ਮਹਿਸੂਸ ਹੋਇਆ ਤੇ ਅੱਖ ਤੇ ਹੱਥ ਰੱਖਿਆ ਹੋਇਆ ਮਹਿਸੂਸ ਹੋਇਆ। ਇਸ ਸਿਸਟਰ ਨੇ ਆਪਣੀ ਵੱਡੀ ਬੇਟੀ ਨੂੰ ਦੱਸਿਆ ਤਾਂ ਇਹਨਾਂ ਦੀ ਬੇਟੀ ਨੇ ਕਿਹਾ ਕਿ ਮੰਮੀ, ਪ੍ਰਭੂ ਨੇ ਤੁਹਾਨੂੰ ਛੂ ਲਿਆ ਹੈ। ਉਸੇ ਵਕਤ ਇਸ ਸਿਸਟਰ ਦੀ ਬੇਟੀ ਨੇ ਇਹਨਾਂ ਨੂੰ ਕਿਹਾ ਕਿ ਮੰਮੀ ਉੱਠੋ, ਤੁਸੀਂ ਚੰਗੇ ਹੋ ਗਏ ਹੋ। ਇਸ ਸਿਸਟਰ ਨੇ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਇਹ ਬਿਨਾਂ ਕਿਸੇ ਸਹਾਰੇ ਤੋਂ ਆਪਣੇ ਆਪ ਉੱਠ ਗਏ। ਹਾਲੇਲੂਇਆ, ਹਾਲੇਲੂਇਆ। ਤੇ ਆਪਣੇ ਆਪ ਚੱਲਣ ਵੀ ਲੱਗ ਪਏ ਤੇ ਜੋ ਅੱਖ ਤੋਂ ਇਸ ਸਿਸਟਰ ਨੂੰ ਦਿਖ ਨਹੀਂ ਸੀ ਰਿਹਾ, ਉਸ ਅੱਖ ਤੋਂ ਵੀ ਪੂਰੀ ਤਰ੍ਹਾਂ ਦਿਖਣਾ ਸ਼ੁਰੂ ਹੋ ਗਿਆ। ਇਸ ਸਿਸਟਰ ਤੇ ਪੂਰੀ ਫੈਮਿਲੀ ਨੇ ਪ੍ਰਾਰਥਨਾ ਕਰਕੇ ਪਰਮੇਸ਼ਵਰ, ਸੱਚੇ ਪਰਮੇਸ਼ਵਰ, ਜਿਉਂਦੇ ਪਰਮੇਸ਼ਵਰ ਯਿਸੂ ਮਸੀਹ ਦਾ ਧੰਨਵਾਦ ਕੀਤਾ। ਹੁਣ ਇੱਕ ਹਫ਼ਤੇ ਤੋਂ ਇਹ ਸਿਸਟਰ ਪੂਰੀ ਤਰ੍ਹਾਂ ਠੀਕ ਹਨ ਤੇ ਖੱਬੇ ਪਾਸੇ ਦੀ ਲੱਤ ਤੇ ਬਾਂਹ ਦੀ ਕੋਈ ਪ੍ਰੋਬਲਮ ਨਹੀਂ ਹੈ ਤੇ ਅੱਖਾਂ ਦੀ ਰੋਸ਼ਨੀ ਵੀ ਪੂਰੀ ਹੈ। ਤੇ ਅੱਜ ਇਹ ਸਿਸਟਰ ਆਪਣੇ ਆਪ ਚੱਲ ਕੇ ਚਰਚ ਭਵਨ ਵਿੱਚ ਆਏ ਹਨ। ਕਲੀਸਿਆ, ਇਸ ਸਿਸਟਰ ਦਾ ਖੱਬਾ ਪਾਸਾ ਪੂਰੀ ਤਰ੍ਹਾਂ ਖਲੋ ਗਿਆ ਸੀ ਤੇ ਖੱਬੀ ਅੱਖ ਦੀ ਰੋਸ਼ਨੀ ਵੀ ਜਾ ਚੁੱਕੀ ਸੀ। ਜੇਕਰ ਇਹ ਡਾਕਟਰੀ ਇਲਾਜ ਵੀ ਕਰਾਉਂਦੇ ਤਾਂ ਵੀ ਕਈ ਮਹੀਨੇ ਜਾਂ ਕਈ ਸਾਲ ਤੱਕ ਇਲਾਜ ਚੱਲਣਾ ਸੀ ਤੇ ਜਿਸ ਵਿੱਚ ਲੱਖਾਂ ਰੁਪਏ ਦਾ ਖਰਚਾ ਹੋਣਾ ਸੀ, ਪਰ ਫਿਰ ਵੀ ਕੋਈ ਗਰੰਟੀ ਨਹੀਂ ਸੀ। ਪਰ ਪਰਮੇਸ਼ਵਰ ਤੇ ਭਰੋਸਾ ਕਰਨ ਦੇ ਦੁਆਰਾ ਤੇ ਪਾਸਟਰ ਜੀ ਦੇ ਕਹੇ ਪਾਸਟਰ ਜੀ ਦੇ ਕਹੇ ਅਨੁਸਾਰ ਲਗਾਤਾਰ ਪ੍ਰੇ ਕਰਵਾਉਣ ਦੇ ਦੁਆਰਾ, ਅਨੋਇੰਟਿੰਗ ਆਇਲ ਅਪਲਾਈ ਕਰਨ ਦੇ ਦੁਆਰਾ ਪਿਛਲੇ ਐਤਵਾਰ ਜੋ ਚਰਚ ਭਵਨ ਵਿੱਚ ਮੱਸਾ ਸੀ, ਉਹੀ ਮੱਸਾ ਇਹ ਸਿਸਟਰ ਨੂੰ ਛੂ ਗਿਆ ਤੇ ਉਸੇ ਵਕਤ ਇਹ ਉੱਠ ਖੜੇ ਹੋਏ ਤੇ ਅੱਖ ਦੀ ਰੋਸ਼ਨੀ ਵੀ ਵਾਪਸ ਆ ਗਈ, ਜਿਸ ਨੂੰ ਦੇਖ ਕੇ ਸਿਸਟਰ ਤੇ ਇਹਨਾਂ ਦੇ ਬੱਚੇ ਇਹਨਾਂ ਨੂੰ ਦੇਖ ਕੇ ਬਹੁਤ ਹੈਰਾਨ ਹੋਏ। ਹੁਣ ਇਹ ਸਿਸਟਰ ਇੱਕ ਹਫ਼ਤੇ ਤੋਂ ਹਰ ਪ੍ਰੋਬਲਮ ਤੋਂ ਬਿਲਕੁਲ ਫ੍ਰੀ ਹੋ ਚੁੱਕੇ ਹਨ ਤੇ ਆਪਣੀ ਫੈਮਿਲੀ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਦਾਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਹਾਲੇਲੂਇਆ, ਹਾਲੇਲੂਇਆ।